ਪੈਸੇ ਬਣਾਉਣ ਦਾ ਝਾਂਸਾ ਦੇਕਰ ਕਰਵਾਉਂਦੇ ਸੀ Google Pay। ਸ਼ਿਕਾਇਤਾਂ ਮਿਲਣ ਤੇ ਪੁਲਿਸ ਨੇ ਫਿਲਮੀ ਸਟਾਈਲ 'ਚ ਦਬੋਚੇ ਨੌਜਵਾਨ।
ਕੀਤੀ ਹੈ ਕਿਹੜੀ ਸੱਟਾ ਖੇਡਦੇ ਸੱਟਾ?
ਕੀ ਮਾਮਲਾ ਜੀ, ਕਿਸ ਤਰ੍ਹਾਂ ਇਹ ਕਰ- ਕਰਦੇ ਸਾਰੇ?
ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸਾਡਾ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ, ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ, ਸਾਡੇ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਡਾਇਰੈਕਸ਼ਨ ਹੈ, ਜਿਹੜੀਆਂ ਵੀ ਸਮਾਜ 'ਚ ਕੁਰੀਤੀਆਂ ਨੇ ਉਹਦੇ 'ਚ ਗੈਂਬਲਿੰਗ ਇੱਕ ਬਹੁਤ ਜ਼ਿਆਦਾ ਅ, ਬਦਨਾਮ ਧੰਦਾ, ਤਾਂ ਕੁਝ ਲੋਕ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਵੱਧ ਪੈਸੇ ਬਣਾਉਣ ਦਾ ਝਾਂਸਾ ਦੇ ਕੇ ਗੂਗਲ ਪੇ ਰਾਹੀਂ ਇੱਕ ਗੋਰਖ ਧੰਦਾ ਚਲਾ ਰਹੇ ਸੀ। ਉਹਦਾ ਤੇ ਕਾਰਵਾਈ ਕਰਕੇ ਅਸੀਂ ਅ, ਦੋ ਜਣਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਮੋਬਾਈਲ ਫੋਨ ਦੇ ਥਰੂ ਆਨਲਾਈਨ ਇਹ ਧੰਦਾ ਕਰਦੇ ਸੀ। ਉਹਦੇ 'ਚ ਅਸੀਂ ਸਤਾਸੀ ਕੁ ਹਜ਼ਾਰ ਦੇ ਕਰੀਬ ਐਸੇ ਪੈਸੇ ਨੇ ਜਿਹੜੇ ਗੂਗਲ ਪੇ ਰਾਹੀਂ ਕਸਟਮਰਸ ਤੋਂ ਪਵਾ ਕੇ ਤੇ ਉਹਨਾਂ ਨੂੰ ਝਾਂਸਾ ਦੇ ਕੇ ਇਹਨਾਂ ਨੇ ਇਨਵੈਸਟ ਕਰਾਇਆ ਸੀ। ਉਹ ਅਸੀਂ ਫੋਨ ਕਮ- ਕਬਜ਼ੇ 'ਚ ਲੈ ਲਿਆ। ਸਾਡੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ, ਉਹਨਾਂ ਦੀ ਹੈਲਪ ਲੈ ਰਹੇ ਹਾਂ ਅਸੀਂ ਤੇ ਫਰਦਰ ਇਹਨਾਂ ਦਾ ਕਿੱਥੇ ਕਿੱਥੇ ਨੈਕਸਸ ਹੈ ਉਹ ਟਰੇਸ ਕਰਾਂਗੇ। ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਜਿਹੜਾ ਇੱਕ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਂ ਦਾ ਵਾਧਾ ਕਰਕੇ ਅਸੀਂ ਲੌਜੀਕਲ ਐਂਡ ਤੇ ਤਫਤੀਸ਼ ਨੂੰ ਲੈ ਕੇ ਜਾਵਾਂਗੇ, ਤਾਂ ਜੋ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਨਾ ਠੱਗਿਆ ਜਾ ਸਕੇ।
ਇਹ ਕਿੰਨੇ ਬੰਦੇ ਨੇ ਜੀ, ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਸੀ ਜੀ?
ਫਿਲਹਾਲ ਦੋ ਬੰਦੇ ਅਸੀਂ ਅਰੈਸਟ ਕੀਤੇ ਨੇ। ਇਹਨਾਂ ਦੀਆਂ ਫਰਦਰ ਜਿਹੜੀਆਂ ਟੈਕਨੀਕਲ ਡਿਟੇਲਸ ਅਸੀਂ ਲੈ ਕੇ ਜਿਹੜੇ ਹੋਰ ਵੀ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਪਵਾਏ ਨੇ ਉਹਨਾਂ ਨੂੰ ਵੀ ਅਸੀਂ ਤਫਤੀਸ਼ ਦਾ ਹਿੱਸਾ ਬਣਾਵਾਂਗੇ।
ਸਰ, ਕੋਈ ਪੋਰਟਲ ਬਣਿਆ ਹੋਇਆ, ਕਿਸ ਤਰੀਕੇ ਨਾਲ ਗੇਮ ਖੇਡਦੇ ਨੇ, ਮੈਚਿਸ ਤੇ ਖੇਡਦੇ ਨੇ ਜਾਂ ਵੈਸੇ ਖੇਡਦੇ ਨੇ ਜਾਂ?
ਇਹ ਇਹਨਾਂ ਤੇ ਤੇ ਪੈਸੇ ਪਵਾ ਕੇ ਕਸਟਮਰਸ ਤੋਂ ਉਹਨਾਂ ਨੂੰ ਇੱਕ ਸਕਰੀਨਸ਼ਾਟ ਇੱਕ ਸਬੂਤ ਦੇ ਤੌਰ ਤੇ ਭੇਜ ਦਿੰਦੇ ਨੇ। ਉਹਨਾਂ ਨੂੰ ਕਈ ਵਾਰ ਅਸਲੀ, ਕਈ ਵਾਰ ਫਰਜ਼ੀ ਨੰਬਰ ਦੇ ਦਿੰਦੇ ਨੇ ਤੇ ਫਰਜ਼ੀ ਨੰਬਰ ਦੇ ਕੇ, ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਪਵਾ ਲੈਂਦੇ ਨੇ, ਬਦਲੇ 'ਚ ਉਹਨੂੰ ਕੁਝ ਵੀ ਨਹੀਂ ਦਿੰਦੇ। ਤਾਂ ਨੰਬਰ ਵੀ ਕੁਝ ਜਿਹੜੀ ਵੱਡੀ ਅਮਾਉਂਟ ਵਾਲਾ ਨੰਬਰ ਹੈ ਉਹ ਕੰਸੀਲ ਕਰ ਲੈਂਦੇ ਨੇ, ਜਿਹੜੀ ਛੋਟੀ ਅਮਾਉਂਟ ਵਾਲਾ ਉਹਦੇ ਕੋਲ ਥੋੜੇ ਬਹੁਤੇ ਕਈ ਵਾਰ ਪੈਸੇ ਆ ਜਾਂਦੇ ਨੇ, ਉਹ ਉਹਨਾਂ ਨੂੰ ਦੇ ਦਿੰਦੇ ਨੇ। ਇਸ ਦੇ ਨਾਲ ਨਾਲ ਅਸੀਂ ਗੈਂਬਲਿੰਗ ਐਕਟ ਤੇ ਹੋਰ ਕਾਰਵਾਈ ਕਰਦੇ ਹੋਏ ਜਗ੍ਹਾ ਜਗ੍ਹਾ ਤੇ ਜਿ- ਜਿੱਥੇ ਲੋਕ ਜੁਆਰੀ ਜੂਆ ਖੇਡਦੇ ਨੇ, ਜਿਹਦੇ ਨਾਲ ਕਾਫੀ ਬਦਨਾਮੀ ਵੀ ਹੁੰਦੀ ਹੈ, ਉਹਨਾਂ ਤੇ ਵੀ ਅਸੀਂ ਤਿੰਨ ਮੁਕੱਦਮੇ ਦਰਜ ਕੀਤੇ ਨੇ। ਉਹਨਾਂ ਤੋਂ ਇੱਕ ਜਗ੍ਹਾ ਤੋਂ ਚੌਂਤੀ ਹਜ਼ਾਰ ਰੁਪਇਆ ਬਰਾਮਦ ਹੋਇਆ, ਇੱਕ ਜਗ੍ਹਾ ਤੋਂ ਸਤੱਤਰ ਸੌ ਰੁਪਇਆ, ਅੱਡ ਅੱਡ ਜਗ੍ਹਾ ਤੋਂ ਅੱਡ ਅੱਡ ਅਮਾਉਂਟ ਅਸੀਂ ਜ਼ਬਤ ਕਰਕੇ ਉਹਨਾਂ ਦੇ ਖਿਲਾਫ ਵੀ ਕਰੀਬ ਦਸ ਜਣਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ।
ਇਹਨਾਂ ਪ੍ਰੀਵੀਅਸ ਵੀ ਕੋਈ ਇਹਨਾਂ ਖਿਲਾਫ ਜੇ ਮਾਮਲੇ ਦਰਜ ਨੇ?
ਹਾਂਜੀ, ਉਹ ਅਸੀਂ ਡਿਟੇਲ ਲੈ ਰਹੇ ਹਾਂ। ਚਾਰ ਪੰਜ ਮੁਕੱਦਮੇ ਪਹਿਲਾਂ ਵੀ ਇਹਨਾਂ ਤੇ ਗੈਂਬਲਿੰਗ ਐਕਟ ਤੇ ਦਰਜ ਨੇ।
ਇਹ ਜਿਹਨਾਂ ਤੋਂ ਪੈਸੇ ਪਵਾਉਂਦੇ ਸੀ, ਕਿੱਦਾਂ ਬੰਦੇ ਨੂੰ ਆਪਣੇ ਝਾਂਸੇ 'ਚ ਲੈਂਦੇ ਸੀ? ਕਿ ਕੋਈ ਆਨਲਾਈਨ ਚਲਾਉਂਦੇ?
ਇਹਨਾਂ ਨੇ ਇੱਕ ਅ, ਅੰਡਰ ਕਵਰ ਚ ਇਹਨਾਂ ਨੇ ਇੱਕ ਪ੍ਰੋਸਪੈਕਟਿਵ, ਜਿਨ੍ਹਾਂ ਨੂੰ ਜੂਏ ਦੀ ਜਾਂ ਗੈਂਬਲਿੰਗ ਦੀ ਲਤ ਹੁੰਦੀ ਹੈ, ਉਹਨਾਂ ਨਾਲ ਇਹਨਾਂ ਨੇ ਇੱਕ ਸਾਂਝੀ ਬਣਾਈ ਹੁੰਦੀ ਹੈ, ਉਹ ਉਹੀ ਇਹਨਾਂ ਦੇ ਕਸਟਮਰ ਸੀਗੇ।
ਡੋਰਾ ਵੀ ਫੜੀ।
ਇਹ ਬਾਈ ਜੀ, ਹੁਣ ਤੱਕ ਅਰੈਸਟ ਕਿੰਨੇ ਪਾਏ ਨੇ ਤੁਸੀਂ? ਦੋ ਵਿਅਕਤੀ ਕੀਤੇ ਨੇ ਅਰੈਸਟ ਜਿਹੜੇ ਜੂਏ ਦੇ ਸੰਬੰਧ ਚ ਨੇ?
ਜੀ ਹਾਂਜੀ, ਇੱਕ ਅਰੈਸਟ ਕੀਤਾ, ਦੂਜਾ ਨੋਮੀਨੇਟ ਕੀਤਾ ਤੇ ਇਸ ਤੋਂ ਇਲਾਵਾ ਦਸ ਵਿਅਕਤੀ ਹੋਰ ਨੇ ਜਿਹੜੇ ਜੂਏ 'ਚ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਹਾਂ।
ਇਹ ਤਾਂ ਅਵੇਲੇਬਲ ਹੀ ਹੈ ਫਿਰ ਸਾਰੇ।
ਹਾਂਜੀ, ਬਿਲਕੁਲ।
ਚਾਈਨਾ ਡੋਰ ਵਾਲਾ ਵੀ ਅਵੇਲੇਬਲ।
ਜੀ ਜੀ।
ਸੱਤ ਪੰਜਾ ਚ ਬੰਦੀ ਪਾਈ ਸੀ।